ਕੱਲ੍ਹ ਦੇ ਆਏ ਆ, ਡੇਰੇ ਵੱਲ ਗਏ ਆ ਅਸੀਂ। ਉਹ ਡੇਰੇ ਦੇ ਵਿੱਚ ਜਿਹੜੇ ਕੋਰੀਡੋਰ ਦੇ ਕੋਲੇ ਪਿੰਡ ਆ ਜਿਵੇਂ ਡੁੱਬੇ ਆ, ਉਹਨਾਂ ਦੀ ਹਾਲਤ ਦੇਖ ਕੇ ਆਏ ਆ, ਹੋਰਾਂ ਨੂੰ ਸਾਥੀਆਂ ਨੂੰ ਮਿਲ ਕੇ ਆਏ ਆ। ਜਿਹੜੀ ਬਹੁਤ ਹੀ ਤਰਸਯੋਗ ਹਾਲਤ ਬਣੀ ਹੋਈ ਹੈ, ਜਿਹੜੀ ਕੱਲ੍ਹ ਅਸੀਂ ਉੱਥੇ ਦੇਖੀ ਹੈ। ਉੱਥੇ ਦੇਖਣ ਚ ਆਇਆ ਵੀ ਇਹ ਸਰਕਾਰ ਦੀ ਅਣਗਹਿਲੀ ਕਰਕੇ ਹੋਇਆ। ਤੇ ਅੱਜ ਸਵੇਰ ਦੇ ਅਸੀਂ ਮਤਲਬ ਜਿਹੜਾ ਮੁਕੇਰੀਆਂ ਸਾਈਡ ਹੈ, ਜਿਹੜਾ ਹੁਸ਼ਿਆਰਪੁਰ ਦੇ ਪਿੰਡ ਉੱਧਰੋਂ ਸ੍ਰੀ ਹਰਗੋਬਿੰਦਪੁਰ ਵਾਲੀ ਸੜਕ ਦੇ, ਵੱਡੀ ਸੜਕ ਦੇ ਉੱਤੇ, ਜਿਹੜੀ ਦਰਿਆ ਦੇ ਪਰਲੇ ਬੰਨੇ, ਉੱਥੇ ਅਸੀਂ ਸੜਕ ਦੇ ਉੱਤੇ ਬੈਠੇ ਪਿੰਡਾਂ ਦੇ ਲੋਕ ਨੇ, ਜਿਹੜੇ ਕਿਸਾਨ ਨੇ, ਉਹਨਾਂ ਦੀ ਹਾਲਤ ਬਹੁਤ ਮਾੜੀ। ਘਰਾਂ ਦੇ ਵਿੱਚ ਉਹਨਾਂ ਦੇ ਬਹੁਤ ਡੂੰਘੇ ਥਾਵਾਂ ਤੇ ਨੇ ਘਰ, ਘਰ ਛੱਡ ਕੇ ਉਹ ਸੜਕਾਂ ਤੇ ਬੈਠੇ ਹੋਏ ਆ। ਉਹਨਾਂ ਨੂੰ ਰਾਸ਼ਨ ਪਾਣੀ ਜਿਹੜਾ ਜਾਂਦਾ ਮਾੜਾ ਮੋਟਾ ਨੂੰ ਆਮ ਲੋਕ ਜਾਂਦੇ ਨੇ ਖਾਣ ਪੀਣ ਦਾ, ਉਹ ਤਾਂ ਠੀਕ ਹੈ, ਮਿਲ ਰਿਹਾ ਉਹਨਾਂ ਨੂੰ, ਪਰ ਅਜੇ ਉਹਨਾਂ ਦੀ ਜਿਹੜੀ ਜੀਵਨ ਦੀ ਜਿਹੜੀ ਅਸਲੀ ਹਾਲਤ ਬਣਨੀ ਆ ਘਰਾਂ ਦੇ ਵਿੱਚ ਜਾ ਕੇ, ਜਿਹੜਾ ਘਰਾਂ ਦਾ ਸਮਾਨ ਹੈ ਉਹ ਕਿਸ ਤਰ੍ਹਾਂ ਦਾ ਹੈ, ਘਰਾਂ ਦੀਆਂ ਲੋੜਾਂ ਪੂਰੀਆਂ ਦਾ ਸਮਾਨ, ਇਹ ਗਾਂਹ ਸ਼ੁਰੂ ਹੋਣਾ। ਅਜੇ ਤੋਂ ਐਂ ਕਹਿ ਸਕਦੇ ਵੀ ਹਫ਼ਤੇ ਤੱਕ, 10 ਦਿਨਾਂ ਤੱਕ ਉਹ ਜਾ ਕੇ ਗੱਲ।
ਅੱਛਾ ਪ੍ਰਧਾਨ ਜੀ, ਸਰਕਾਰ ਦੇ ਕਿ ਜ਼ਮੀਨ ਦੀ ਜਿਹੜੀ ਬਰਬਾਦੀ ਹੋਈ ਹੈ ਨਾ ਹੜ੍ਹਾਂ ਦੇ ਵਿੱਚ ਖੇਤੀ ਦੀ?
ਦੇਖੋ, ਅਸੀਂ ਚਾਹੁੰਦੇ ਸਾਡਾ ਇਹ ਅੰਕੜਾ ਮੋਟਾ ਜਿਹਾ ਅੰਕੜਾ ਸੀ, ਦਰੁਸਤ ਤਾਂ ਨਹੀਂ ਕਹਿ ਸਕਦੇ, 4.5 ਲੱਖ ਦੇ ਲਗਭਗ ਸਾਡੀ ਬਣਦੀ ਆ ਵੀ ਇਹ ਅੰਕੜਾ ਬਣਦਾ ਵੀ ਏਕੜ ਜ਼ਮੀਨ ਦਾ ਬਣਦਾ ਨੁਕਸਾਨ ਹੋਇਆ ਵਾ, ਤੇ ਜਿਹਦਾ 100% ਮੁਆਵਜ਼ੇ ਦੀ ਅਸੀਂ 70,000 ਰੁਪਏ ਦੀ ਮੰਗ ਅਸੀਂ ਕੀਤੀ ਹੈ ਪਰ ਏਕੜ ਦਾ ਬਣਦਾ ਕਿਸਾਨਾਂ ਦੀ ਮੰਗ ਹੈ।
4.5 ਲੱਖ ਏਕੜ।
ਇਹ ਤੋਂ ਬਿਨਾਂ ਹੋਰ ਬੜਾ ਨੁਕਸਾਨ ਹੋਇਆ, ਘਰ ਢਹਿ ਗਏ, ਪਸ਼ੂ ਮਰ ਗਏ ਤੇ ਪੈਲੀਆਂ ਦਾ ਨੁਕਸਾਨ ਹੋਇਆ ਹੀ ਹੈ, ਤੇ ਸਮਾਨ ਸੀ ਜਿਹੜਾ ਉਹਦੇ ਵਿੱਚ ਪਿਆ, ਜਿਨ੍ਹਾਂ ਨੇ ਪੇਟੀਆਂ ਦੇ ਸਾਰੇ ਦੇ ਸਾਰੇ ਕੱਪੜੇ ਭਿੱਜ ਗਏ। ਕੱਲ੍ਹ ਅਸੀਂ ਜਾ ਕੇ ਆਏ, ਉਹ ਸਾਰੇ ਦੇ ਸਾਰੇ ਕੱਪੜੇ ਉਹਨਾਂ ਦੇ ਗਿੱਲੇ ਪਏ ਆ। ਤੇ ਜਿਹੜੇ ਮਕਾਨ ਦੇ ਵਿੱਚ 8 ਫੁੱਟ ਪਾਣੀ ਆ ਗਿਆ, ਤੁਸੀਂ ਆਪ ਜਾਣਦੇ ਹੋ, ਉਹ ਕਹਿੰਦੇ ਵੀ ਸਾਨੂੰ ਸਮਾਨ ਦੇ ਚੱਕਣਾ ਨਹੀਂ ਮਿਲਿਆ, ਇੰਨਾ ਛੇਤੀ ਪਾਣੀ ਆ ਗਿਆ ਤੇ ਉਹਨੇ ਸਾਰਾ ਕੁਝ ਉਹਨਾਂ ਦਾ ਬਰਬਾਦ ਕਰਤਾ। ਜਿਹੜੀ ਇਹ ਨੁਕਸਾਨ ਦੀ ਪੂਰਤੀ 100% ਕਰਦੇ ਅਸੀਂ ਜਾਂ ਸਰਕਾਰ ਕਰਦੇ।
ਸੱਤਾਧਾਰੀ ਹੋਣ ਜਾਂ ਵਿਰੋਧੀ ਹੋਣ, ਬਹੁਤ ਸਾਰੇ ਜਾਇਜ਼ੇ ਲੈ ਰਹੇ ਆ, ਪਰ ਇੱਕ ਦੀਵਾਨੀ ਵੀ ਅਜੇ ਤੱਕ ਲੋਕਾਂ ਵਾਸਤੇ ਨਹੀਂ ਐਲਾਨੀ। ਤੁਸੀਂ ਸਰਕਾਰ ਦੇ ਜਾਂ ਸਿਆਸਤਦਾਨਾਂ ਦੇ ਇਸ ਰਵੱਈਏ ਨੂੰ ਕਿੱਦਾਂ ਦੇਖਦੇ ਹੋ?
ਤੇ ਅਸੀਂ ਤਾਂ ਇਹ ਰਵੱਈਏ, ਤੁਸੀਂ ਮਤਲਬ ਖੇਤੀਬਾੜੀ ਮੰਤਰੀ, ਕੇਂਦਰੀ ਖੇਤੀਬਾੜੀ ਮੰਤਰੀ ਦੇ ਬਿਆਨ ਤੇ ਤੁਹਾਨੂੰ ਅੰਦਾਜ਼ਾ ਲੱਗ ਗਿਆ ਹੋਣਾ ਵੀ ਸਰਕਾਰਾਂ ਦੀ ਹਾਲਤ ਕੀ ਹੈ। ਤੇ ਉਹ ਇਹ ਕਹਿੰਦਾ ਵੀ ਹੜ੍ਹ ਮਾਰ ਦੀ ਜਿਹੜੀ ਕਾਰਨ ਹੈ, ਇਹ ਤਾਂ ਮਾਈਨਿੰਗ ਕਰਕੇ ਹੋ ਗਈ। ਇਹ ਇੱਕ ਸਿਆਸੀ ਅਟੈਕ ਕਿਸੇ ਪਾਰਟੀ ਦਾ ਦੂਜੀ ਪਾਰਟੀ ਨੂੰ ਦੋਸ਼ੀ ਠਹਿਰਾਉਣ ਦਾ ਇਹ ਜਿਹੜੀ ਮੌਕਾ ਇਹ ਨਹੀਂਗਾ।
ਸਿਆਸਤ
ਅਸੀਂ ਮਤਲਬ ਤੁਸੀਂ ਇਸ ਮੌਕੇ ਤੇ ਐਲਾਨ ਕਰੋ ਵੀ ਹੜ੍ਹ ਪੀੜਤ ਲੋਕਾਂ ਦੇ ਇੰਨਾ ਨੁਕਸਾਨ ਹੋ ਗਿਆ, ਅਸੀਂ ਇੰਨੀ ਇੰਨੀ ਗ੍ਰਾਂਟ ਦੀ ਐਲਾਨ ਕਰਦੇ ਹਾਂ ਵੀ ਇਹਨਾਂ ਨੂੰ ਅਸੀਂ 50,000 ਰੁਪਈਆ ਏਕੜ ਦੇ ਮੁਆਵਜ਼ੇ ਦੀ ਅਸੀਂ ਐਲਾਨ ਕਰਦੇ ਹਾਂ, 60,000 ਰੁਪਈਆ ਏਕੜ ਦੇ ਮੁਆਵਜ਼ੇ ਦੀ ਐਲਾਨ ਕਰਦੇ ਹਾਂ। ਇਹ ਤਾਂ ਹੋਈ ਨਾ ਗੱਲ ਹੋਈ, ਇਹ ਤਾਂ ਪੀੜਤਾਂ ਦੀ ਗੱਲ ਹੋਈ। ਹੁਣ ਜਦੋਂ ਅਸੀਂ ਆਏ ਹਾਂ, ਸਾਡੇ ਕੋਲ, ਅਸੀਂ ਤਾਂ ਕਿਸਾਨ ਆ, ਆਮ ਕਿਸਾਨ ਆ, ਅਸੀਂ ਤਾਂ ਆਪਣੇ ਭਰਾਵਾਂ ਦਾ ਦੁੱਖ ਸਾਂਝਾ ਪੁੱਛਣ ਆਏ ਵੀ ਕਿਹੜੀ ਕਿਹੜੀ ਗੱਲ ਦੀ ਲੋੜ ਆ ਭਾਈ, ਕਿੱਥੇ ਕਿੱਥੇ ਪਹੁੰਚਾਈਏ, ਕਦੋਂ ਕਦੋਂ ਪਹੁੰਚਾਈਏ, ਕਦੋਂ ਲੋੜ ਹੈ, ਅਸੀਂ ਇਹ ਪੁੱਛਣ ਆਏ ਹਾਂ। ਤੇ ਇਹਦਾ ਮਤਲਬ ਇਹ ਨਹੀਂਗਾ ਵੀ ਅਸੀਂ ਪੁੱਛ ਕੇ ਹੁਣ ਚਲੇ ਜਾਣਾ ਤੇ ਮੁੜ ਕੇ ਦੇਣਾ ਨਹੀਂ। ਉਹਨਾਂ ਦਾ ਤਾਂ ਕੰਮ ਫੌਰੀ ਐਲਾਨ ਕਰਨਾ ਜੀ, ਉਹਨਾਂ ਕੋਲੇ ਪੈਸਾ ਤਾਂ ਲੋਕਾਂ ਦਾ ਇਕੱਠਾ ਕੀਤਾ, ਉਹਨਾਂ ਤਾਂ ਰਾਹਤ ਦੇਣੀ ਹੈ। ਜਦੋਂ ਫਰਜ਼ ਕਰ ਲਓ ਹੁਣ ਫੌਜੀ ਕੋਈ ਸ਼ਹੀਦ ਹੋ ਜਾਂਦਾ, ਉਹਨੂੰ ਕਰੋੜ ਰੁਪਏ ਦੀ ਰਾਹਤ ਤਾਂ ਉੱਥੇ ਐਲਾਨ ਹੋ ਜਾਂਦਾ।
ਤੇ ਤੁਸੀਂ ਇਹ ਕਿਸਾਨ ਵੀ ਤਾਂ ਉਹੀ ਨੇ, ਉਹ ਵੀ ਤਾਂ ਚੱਲ ਕਿਸਾਨਾਂ ਮਜ਼ਦੂਰਾਂ ਦੇ ਮੁੰਡੇ ਹੁੰਦੇ ਨੇ, ਫੌਜ ਵੀ ਦਿਓ ਤੁਸੀਂ, ਬੜੀ ਖੁਸ਼ੀ ਨਾਲ ਦਿਓ, ਦੇ ਰਹੇ ਹੋ ਤੁਸੀਂ, ਦਿਲ ਖੋਲ ਕੇ ਦਿੰਦੇ ਹੋ, ਤਾਂ ਦਿਲ ਖੋਲ ਕੇ ਤੁਸੀਂ ਮਜ਼ਦੂਰਾਂ ਦੇ ਘੱਟ ਹੈਗੇ, ਕਿਸਾਨਾਂ ਦੇ ਘੱਟ ਹੈਗੇ, ਉਹਨਾਂ ਦੇ ਵੀ ਦਿਓ। ਇਸ ਕਰਕੇ ਬਾਕੀ ਮੇਰਾ ਸਵਾਲ ਹੈਗਾ, ਸਾਥੀ ਕੁਛ ਆਪਣੇ ਹਰਿਆਣੇ ਤੋਂ ਆਏ ਨੇ, ਰਾਜਸਥਾਨ ਤੋਂ ਆਏ ਨੇ, ਉਹਨਾਂ ਨੇ ਸਾਂਝੇ ਕਰ।
ਪ੍ਰਧਾਨ ਮੰਤਰੀ ਜੀ ਆ ਰਹੇ 9 ਤਰੀਕ ਨੂੰ, ਸਾਡੇ ਜ਼ਿਲ੍ਹੇ ਗੁਰਦਾਸਪੁਰ 'ਚ ਵੀ ਆ ਰਹੇ ਆ, ਪੰਜਾਬ ਦੇ ਕੁਝ ਇਲਾਕਿਆਂ ਦਾ ਦੌਰਾ ਕਰਨਗੇ। ਤੁਸੀਂ ਸੈਂਟਰ ਗਵਰਨਮੈਂਟ ਕੋਲ ਕੀ ਮੰਗ ਕਰਦੇ ਹੋ?
ਅਸੀਂ ਇਹ ਜਾਂ ਪਹਿਲੀ ਮੰਗ ਤੇ ਸਾਡੀ ਇਹਨੂੰ ਕੌਮੀ ਆਫਤ ਐਲਾਨ ਕਰੋ, ਕੌਮੀ ਆਫਤ ਦੇ ਵਿੱਚੋਂ 100% ਮੁਆਵਜ਼ਾ ਕਿਸਾਨਾਂ ਮਜ਼ਦੂਰਾਂ ਨੂੰ ਦਿਓ, ਇਹਨਾਂ ਦੇ ਕਿਸਾਨਾਂ ਮਜ਼ਦੂਰਾਂ ਦੇ ਜਿਹੜੇ ਨੁਕਸਾਨ ਹੋ ਗਏ, ਨੁਕਸਾਨ ਦੀ ਭਰਪਾਈ ਕਰੋ। ਸਾਡੀ ਇਹ ਮੰਗ ਹੈ, ਅਸੀਂ ਤਾਂ ਮੰਗ ਜ਼ੋਰ ਨਾਲ ਕਰ ਰਹੇ ਹਾਂ। ਤੇ ਉਹ ਦੌਰਾ ਕਰਨ ਆ ਰਹੇ ਨੇ, ਕੀ ਕਹਿ ਕੇ ਜਾਂਦੇ ਨੇ, ਕੀ ਕਰਕੇ ਜਾਂਦੇ ਨੇ, ਤਾਂ ਤੁਹਾਨੂੰ ਤੁਸੀਂ ਵੀ ਦੇਖੋਗੇ, ਅਸੀਂ ਵੀ ਦੇਖਦੇ ਹਾਂ।
ਪ੍ਰਧਾਨ ਜੀ, ਇੱਕ ਪਾਸੇ ਫੋਟੋ ਸ਼ੂਟ ਦਾ ਦੌਰ ਚੱਲ ਰਿਹਾ ਰਾਜਨੀਤੀ ਦੇ ਵਿੱਚ, ਦੂਜੇ ਪਾਸੇ ਫਰਾਕ ਦਿਲੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਦਿਖਾਈ ਹੈ ਕਿ ਨੋਟਾਂ ਦੇ ਬੰਡਲ ਵੰਡੇ ਜਾ ਰਹੇ ਨੇ, ਡੀਜ਼ਲ, ਉਹਨਾਂ ਕਿਹਾ ਸਾਡੀ ਸਰਕਾਰ ਬਣੂਗੀ ਤੇ ਕੰਕਰੀਟ ਦੇ ਬੰਨ ਜਿਹੜੇ ਬੰਨ ਦਿਆਂਗੇ। ਕਿਵੇਂ ਦੇਖਦੇ ਹੋ?
ਦੇਖੋ, ਜੋ ਕੋਈ ਹੜ੍ਹ ਪੀੜਤਾਂ ਦੀ ਮਦਦ ਕਰ ਰਿਹਾ, ਫੌਰੀ ਆ ਕੇ ਕੋਈ ਮਦਦ ਕਰ ਰਿਹਾ, ਉਹ ਚੱਲ ਜਿੰਨਾ ਕਰਦੇ ਉਹਨੂੰ ਤਾਂ ਲੋਕ ਕਹਿਣਗੇ ਵੀ ਠੀਕ ਹੋਇਆ, ਚੱਲ ਇੰਨੀ ਕੁ ਤਾਂ ਕਰਦੇ ਨੇ। ਪਰ ਸੁਖਬੀਰ ਬਾਦਲ ਕਿਹੜਾ ਸੱਤਾ ਤੇ ਨਹੀਂ ਰਿਹਾ, 10 ਸਾਲ ਰਿਹਾ ਉਹ। ਸੱਤਾ 10 ਸਾਲ ਦੇ ਵਿੱਚ ਉਹਨੇ ਪਹਿਲਾਂ ਹੜ੍ਹ ਪੀੜਤਾਂ ਦਾ ਕੀ ਕਰਤਾ? ਇਹ ਤੁਸੀਂ ਮੰਨ ਮੇਰੀ ਆਪਣੀ ਸੁਰਤ ਦੇ ਮੁਤਾਬਕ ਮੈਂ ਜਦੋਂ ਇੱਧਰ ਆਉਂਦਾ ਰਿਹਾ ਪਹਿਲਾਂ ਇਸ ਇਲਾਕੇ 'ਚ 72 ਦਾ ਮੈਂ ਆਉਣਾ ਇੱਧਰ, ਉਹੀ ਧੁੱਸੀ ਬੰਨ, ਉਹੀ ਕੱਚੇ ਬੰਨ ਆ, ਤੇ ਮੁੜ ਕੇ ਕਦੇ ਬੰਨ ਤੇ ਕਿਤੇ ਕਿਸੇ ਨੇ ਇੱਟ ਵੀ ਨਹੀਂ ਲਾਈ। ਕੋਈ ਸਰਕਾਰ ਇੱਕ ਕਹਿ ਦੇ ਵੀ ਕਿਸੇ ਨੇ ਮਤਾ ਪਾਇਆ ਵੀ ਧੁੱਸੀ ਬੰਨ ਹੜ੍ਹ ਪੀੜਤਾਂ ਨੂੰ ਮਾਰ ਦਿੰਦੇ ਆ, ਆਹ ਇਲਾਕੇ ਦੇ ਲੋਕਾਂ ਦਾ ਨੁਕਸਾਨ ਕਰਦੇ ਆ, ਮੰਡ ਦੇ ਇਲਾਕੇ ਦਾ, ਵੀ ਇਹਨੂੰ ਕੋਈ ਕਿਸੇ ਨੇ ਬਜਟ ਦੇ ਵਿੱਚ ਧੇਲਾ ਰੱਖਿਆ ਹੋਵੇ? ਨਹੀਂ ਰੱਖਿਆ।
ਕੁਝ ਥਾਵਾਂ ਉੱਤੇ ਮਦਦ ਵਾਲੇ ਜਿਹੜੇ ਲੋਕ ਆ ਰਹੇ ਆ, ਟਰਾਲੀਆਂ ਆ ਰਹੀਆਂ, ਕੁਝ ਜਥੇਬੰਦੀਆਂ ਆ ਰਹੀਆਂ, ਉਹਨਾਂ ਨੂੰ ਰੋਕਿਆ ਜਾ ਰਿਹਾ।
ਬੀਬੀਐਮ
ਇਹ ਸਰਕਾਰ ਦੀ ਜਿਹੜੀ ਆ ਕਾਰਵਾਈ ਨੂੰ ਕਿੱਦਾਂ ਵੇਖਦੇ ਹੋ ਜਾਂ ਪ੍ਰਸ਼ਾਸਨ?
ਹਾਂ, ਇਹ ਤਾਂ ਇਹੀ ਹੈ ਸਭ ਤੋਂ ਵੱਡੀ ਗੱਲ। ਮੈਂ ਪਹਿਲਾਂ ਬੋਲਣ 'ਚ ਵੀ ਲੈ ਕੇ ਆਂਦੀ ਹੈ, ਸਾਨੂੰ ਸ਼ਿਕਾਇਤ ਵੀ ਮਿਲੀ ਆ ਵੀ ਜਿਹੜੇ ਹਰਿਆਣੇ ਤੋਂ, ਰਾਜਸਥਾਨ ਤੋਂ, ਬਾਹਰੀਆਂ ਸਟੇਟਾਂ 'ਚੋਂ ਬੜਾ ਦਿਲ ਖੋਲ ਕੇ ਮਦਦ ਕਰਨ ਆ ਰਹੇ ਨੇ ਟਰਾਲੀਆਂ, ਪੁਲਿਸ ਉਹਨੂੰ ਰੋਕ ਰਹੀ ਹੈ। ਤੇ ਜਿਹੜੇ ਪੁਲਿਸ ਅਫਸਰ ਨੂੰ ਕਦੇ ਪੁੱਛਿਆ ਅਸੀਂ ਫੋਨ ਕਰਕੇ ਵੀ ਤੁਸੀਂ ਇਹਨਾਂ ਨੂੰ ਕਿਉਂ ਰੋਕ ਰਹੇ ਜੀ, ਸਾਨੂੰ ਤਾਂ ਉੱਤੋਂ ਹੁਕਮ ਹੈ। ਇਹ ਤੁਸੀਂ ਹਿਸਾਬ ਲਾਓ ਵੀ ਦੱਸੋ ਵੀ ਕੋਈ ਮਦਦ ਤੁਸੀਂ ਨਹੀਂ ਕਰ ਸਕਦੇ, ਹੜ੍ਹ ਪੀੜਤਾਂ ਦੀ ਮਦਦ ਹੋਰ ਲੋਕ ਕਰ ਰਹੇ ਨੇ, ਉੱਤਰੀ ਭਾਰਤ ਦੇ ਸਾਰੇ ਲੋਕ ਕਰ ਰਹੇ ਨੇ, ਕਿਸਾਨ ਕਿਸਾਨਾਂ ਦੀ ਮਦਦ ਕਰਦੇ ਨੇ, ਮਜ਼ਦੂਰ ਮਜ਼ਦੂਰ ਦੀ ਮਦਦ ਕਰ ਰਹੇ ਨੇ, ਇੱਕ ਕਮਿਊਨਿਟੀ ਦੂਜੀ ਕਮਿਊਨਿਟੀ ਦੀ ਮਦਦ ਕਰ ਰਹੀ ਹੈ, ਤੁਹਾਨੂੰ ਪੀੜ ਕਿਉਂ ਹੁੰਦੀ ਹੈ? ਤੁਸੀਂ ਉਹਨਾਂ ਨੂੰ ਕਿਉਂ ਰੋਕ?
ਪ੍ਰਧਾਨ ਜੀ, ਜਿੱਥੇ ਉਹਨਾਂ ਨੂੰ ਰੋਕਿਆ ਜਾ ਰਿਹਾ, ਦੂਜੇ ਪਾਸੇ ਇੱਥੋਂ ਦੇ ਵਿਧਾਇਕ ਨੇ ਬਰਿੰਦਰਮੀਤ ਪਾੜਾ, ਉਹਨਾਂ ਸਵਾਲ ਵੀ ਉਠਾਏ ਸਨ ਕਿ ਰਾਮ ਰਹੀਮ ਦੀਆਂ ਜਿਹੜੀਆਂ ਟਰਾਲੀਆਂ ਨੇ ਉੱਤੇ ਬੈਨਰ ਲਾ ਕੇ ਸ਼ੋਹਰਤ ਖੱਟੀ ਜਾ ਰਹੀ ਹੈ।
ਦੇਖੋ, ਇਹ ਤਾਂ ਕਿਸ ਤਰ੍ਹਾਂ ਵੀ ਇਹਦੇ ਚ ਕੀ ਰਾਜ ਰੌਲਾ ਵੀ ਕੌਣ ਕਿਹਦੀਆਂ ਟਰਾਲੀਆਂ ਤੇ ਕਿਹੜੀਆਂ ਫੋਟੋਆਂ ਲਾ ਕੇ ਆਉਂਦਾ, ਲੋਕਾਂ ਨੇ ਤਾਂ ਹਾਂ, ਇਹ ਤਾਂ ਇਲਜ਼ਾਮ ਤਾਂ ਚਲੋ ਉਹਨਾਂ ਦਾ, ਇਹ ਇਲਜ਼ਾਮ ਤਾਂ ਉਹ ਕਿਸੇ ਦਾ ਵੀ ਲਾ ਸਕਦੇ ਨੇ, ਫਿਰ ਇਸ ਗੱਲ ਨਾਲ ਭਲਾ ਉਹਨਾਂ ਨੂੰ ਕੀ ਵੀ ਪੰਜਾਬ ਦੇ ਲੋਕਾਂ ਨੂੰ ਰਾਹਤ ਮਿਲ ਰਹੀ ਹੈ, ਪੰਜਾਬ ਦੇ ਲੋਕ ਰਾਹਤ ਲੈਣ ਵਾਸਤੇ ਤਿਆਰ ਨੇ।
ਪੰਜਾਬ ਸਰਕਾਰ ਤੇ ਇਲਜ਼ਾਮ ਲਗਾਏ,
ਹੜ੍ਹ ਪੀੜਤ ਨੇ, ਭੁੱਖੇ ਨੇ ਨਹੀਂ ਦੇਖਣਾ ਵੀ ਇਹ ਰੋਟੀ ਕਿਹਦੇ ਘਰੋਂ ਆਈ ਹੈ, ਇਹ ਕਿਹਨੇ ਦਿੱਤੀ ਹੈ।
ਲੋੜਵੰਦ ਆਓ, ਲੋੜਵੰਦ।
ਹੁਣ ਤਾਂ ਲੋੜਵੰਦ ਨੇ, ਲੋੜਵੰਦਾਂ ਨੂੰ ਤਾਂ ਸਮਾਨ ਚਾਹੀਦਾ ਜੀ, ਉਹ ਕਿਹਨੇ ਦੇਤਾ ਉਹਦਾ ਸਵਾਲ ਤਾਂ ਵੱਖਰਾ ਹੈ।
ਬੀਬੀਐਮ ਬੋਰਡ ਦਾ ਜਿਹੜਾ ਕੰਟਰੋਲ ਹੈ ਪੰਜਾਬ ਦੇ ਹੱਥਾਂ 'ਚ ਹੋਣਾ ਚਾਹੀਦਾ, ਇਹਨੂੰ ਕਿਵੇਂ ਦੇਖਦੇ ਹੋ?
ਬਿਲਕੁਲ ਹੋਣਾ ਚਾਹੀਦਾ ਪੰਜਾਬ ਦੇ ਹੱਥਾਂ 'ਚ, ਕਿਉਂਕਿ ਇਹ ਸਟੇਟ ਦਾ ਇਸ਼ੂ ਹੈਗਾ, ਸਟੇਟ ਦਾ ਇਸ਼ੂ ਹੋਣਾ ਚਾਹੀਦਾ। ਇਹ ਬਹੁਤ ਧੱਕਾ ਉਹਨਾਂ ਨਾਲ ਕੀਤਾ ਹੋਇਆ, ਇਹਦੇ ਤੇ ਤਾਂ ਇਤਰਾਜ਼ ਹੈ, ਪਹਿਲਾਂ ਵੀ ਸੰਘਰਸ਼ ਕੀਤਾ ਵੀ ਹੈ ਪਹਿਲਾਂ।
ਜਥੇਬੰਦੀਆਂ ਵੀ ਮੰਨਦੀਆਂ ਕਿ ਮੈਨ ਮੇਡ ਡਿਜ਼ਾਸਟਰ ਨੇ ਫਿਰ।
ਬਿਲਕੁਲ ਬਿਲਕੁਲ, ਮੈਨੇਜਮੈਂਟ ਭਾਖੜਾ ਮੈਨੇਜਮੈਂਟ ਪੰਜਾਬ ਦੇ ਹੱਥਾਂ 'ਚ ਹੋਣਾ ਚਾਹੀਦਾ, ਸਾਡੀ ਹੱਥਾਂ 'ਚ।
चीज़ें सीख रहे हैं और देख रहे हैं। वो हर जगह जाते हैं। कश्मीर में पिछले बार बाढ़ आई थी तो सरदार सबसे पहले गए थे, कोई नहीं गया। और ये बात लोगों को हजम भी नहीं होती कि सरदार सबसे पहले जाएं, ये लोगों को ज़्यादा हजम भी नहीं होती, हम खुल के बता रहे हैं। लेकिन ये है कि मानव इंसान इंसान के काम आता है और ये एक आदत है जो होनी चाहिए हम में इंसानियत के नाते। कोई क्या सोचता है, सरकारें क्या सोचती हैं, कोई फर्क नहीं पड़ता। हमको जाना है, जाएंगे और जाते रहेंगे।
Thank you.